ਅਗਲੀ ਖਬਰ ਦਾ ਰੁਖ ਕਰਦੇ ਹਾਂ। tarn taran ਦੇ ਵਿੱਚ ਗੋਲੀਆਂ ਮਾਰ ਕੇ ਸਰਪੰਚ ਦਾ ਕਤਲ ਕੀਤਾ ਗਿਆ ਹੈ। ਬਦਮਾਸ਼ਾਂ ਨੇ ਸੈਲੂਨ ਦੇ ਅੰਦਰ ਵੜ ਕੇ ਗੋਲੀਆਂ ਮਾਰੀਆਂ ਨੇ। ਖਾਸ ਤੌਰ ਦੇ ਉੱਤੇ ਸਰਪੰਚ ਸੋਨੂ ਚੀਮਾ ਦੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋਈ ਹੈ। ਅੱਡਾ ਝਬਾਲ ਦੇ ਸਰਪੰਚ ਤੇ ਅਣਪਛਾਤਿਆਂ ਨੇ ਫਾਇਰਿੰਗ ਕੀਤੀ ਸੀ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਇਹ ਹਮਲਾਵਰ ਸਨ, ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ। ਸੀਸੀਟੀਵੀ ਦੇ ਵਿੱਚ ਹਮਲਾਵਰ ਨਜ਼ਰ ਆਏ ਨੇ। ਇਹ ਤਸਵੀਰ ਸੀਸੀਟੀਵੀ ਤਸਵੀਰ ਹੈ, ਜਿਸ ਦੇ ਵਿੱਚ ਹਮਲਾਵਰ ਇਸ ਵਾਰਦਾਤ ਤੋਂ ਬਾਅਦ ਨਜ਼ਰ ਆਏ ਨੇ। ਮੋਟਰਸਾਈਕਲ ਦੇ ਉੱਤੇ ਸਵਾਰ ਇਹ ਹਮਲਾਵਰ ਨਜ਼ਰ ਆਏ। ਇੱਕ ਹਮਲਾਵਰ ਭੱਜਦਾ ਹੋਇਆ ਵਿਖਾਈ ਦਿੱਤਾ ਤੇ ਮੋਟਰਸਾਈਕਲ ਤੇ ਸਵਾਰ ਹੋਇਆ ਤੇ ਰਫੂ ਚੱਕਰ ਹੋ ਗਏ। ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦੇਣ ਤੋਂ ਬਾਅਦ ਦੀਆਂ ਤਸਵੀਰਾਂ ਨੇ। ਅਣਪਛਾਤਿਆਂ ਨੇ ਫਾਇਰਿੰਗ ਕੀਤੀ। ਸੀਸੀਟੀਵੀ ਦੇ ਵਿੱਚ ਹਮਲਾਵਰ ਨਜ਼ਰ ਆਏ ਨੇ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਇਹਨਾਂ ਹਮਲਾਵਰਾਂ ਨੇ ਬੇਖੌਫ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। tarn taran ਦੀਆਂ ਇਹ ਤਸਵੀਰਾਂ ਨੇ। ਇੱਕ ਪਾਸੇ ਸਰਪੰਚ ਜਿਸ ਦਾ ਕਤਲ ਕੀਤਾ ਗਿਆ, ਤਾਂ ਦੂਜੇ ਪਾਸੇ ਉਹ ਹਮਲਾਵਰ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। tarn taran ਦੇ ਵਿੱਚ ਗੋਲੀਆਂ ਮਾਰ ਕੇ ਸਰਪੰਚ ਦਾ ਕਤਲ ਕੀਤਾ ਗਿਆ। ਬਦਮਾਸ਼ਾਂ ਨੇ ਸੈਲੂਨ ਦੇ ਅੰਦਰ ਵੜ ਕੇ ਗੋਲੀਆਂ ਮਾਰੀਆਂ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋਈ ਹੈ। ਸਰਪੰਚ ਸੋਨੂ ਚੀਮਾ ਦੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਇਹ ਤਿੰਨ ਤਸਵੀਰਾਂ ਇਸ ਪੂਰੇ ਘਟਨਾਕ੍ਰਮ ਨੂੰ ਦਰਸਾਉਂਦੀਆਂ ਹੋਈਆਂ। ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ ਦੂਜੇ ਪਾਸੇ ਉਹ ਸੈਲੂਨ ਜਿੱਥੇ ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਤਾਂ ਤੀਜੀ ਤਸਵੀਰ ਹਮਲਾਵਰਾਂ ਦੀ ਹੈ, ਸੀਸੀਟੀਵੀ ਤਸਵੀਰ ਹੈ, ਜਿਸ ਦੇ ਵਿੱਚ ਇਹ ਹਮਲਾਵਰ ਕੈਦ ਹੋਏ ਨੇ। ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਪਰ ਸਿੱਧੇ ਤੌਰ ਦੇ ਉੱਤੇ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਨਾਲ ਕਿ ਆਖਿਰ ਇਹ ਕਿਸ ਤਰੀਕੇ ਦੇ ਨਾਲ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ ਹੈ। ਦਿਨ ਚੜੇ ਦਿਨ ਦਿਹਾੜੇ ਸਰੇ ਰਾਹ ਅਜਿਹੀਆਂ ਵਾਰਦਾਤਾਂ ਨੂੰ ਇਹ ਬਦਮਾਸ਼, ਇਹ ਹਮਲਾਵਰ ਗੈਂਗਸਟਰ ਬੇਖੌਫ ਹੋ ਕੇ ਅੰਜਾਮ ਦੇ ਰਹੇ ਨੇ।
ਦੋ ਤਿੰਨ ਗਾਹਕ ਹੋਰ ਬੈਠੇ ਸੀ ਤੇ ਉਹ ਮੁੰਡਾ ਆਇਆ ਵਾ, ਇੱਕ ਲੋਹੇ ਦੀ ਬੁੱਕਲ ਮਾਰਿਆ ਸੀ ਤੇ ਉਹਦੇ ਬਾਅਦ ਉਹਨੇ ਕੀ ਕੀਤਾ ਜੇ ਵੀ ਮੈਨੂੰ ਆਣ ਕੇ ਪੁੱਛਿਆ ਜੀ ਵੀ ਕਿੰਨੇ ਕਿੰਨੇ ਕੁ ਨੰਬਰ ਆ। ਮੈਂ ਕੀ ਕਰਾਉਣਾ? ਤੂੰ ਆਂਦਾ ਦਾੜੀ ਕਟਾਉਣੇ ਆ। ਤੇ ਮੈਂ ਕਿਹਾ ਜੇ ਮੇਰੇ ਤੋਂ ਇੱਕ ਨੰਬਰ ਆ, ਟਾਈਮ ਲੱਗਣਾ। ਕਹਿੰਦਾ ਠੀਕ ਹੈ। ਉੱਥੇ ਖਲੋਤਾ ਰਿਹਾ, ਖਲੋਤਾ ਰਿਹਾ ਤੇ ਜਦੋਂ ਸਰਪੰਚ ਜੀ ਵਾਲ ਬੂਲ ਕਟਾ ਲਏ ਆ, ਕਟਾ ਕੇ ਕੁਰਸੀ ਤੋਂ ਉੱਠ ਕੇ ਸਾਈਡ 'ਚ ਥੋੜ੍ਹੇ ਜਿਹੇ ਆਏ ਨੇ ਤੇ ਉਹਨੇ ਗੋਲੀ ਮਾਰ ਕੇ ਤੇ ਬਾਹਰ ਭੱਜ ਗਿਆ। ਲਗਭਗ 7-8 ਜਣੇ ਹੋਣੇ ਆ ਦੁਕਾਨ ਤੇ।
ਕਿੰਨੀਆਂ ਗੋਲੀਆਂ ਚਲਾਈਆਂ ਉਰੋਂ?
ਦੋ ਗੋਲੀਆਂ ਚਲਾਈਆਂ ਸਰ।
ਨਹੀਂ, ਤੁਹਾਡੇ ਅੰਦਰ ਜਿਹੜੇ ਆਏ ਆ, ਉਹ ਦੋ, ਇੱਕ ਬੰਦਾ ਆਇਆ ਕਿ ਦੋ ਆਏ?
ਮੇਰੇ ਅੰਦਰ ਇੱਕੋ ਬੰਦਾ ਆਇਆ ਜਿਹਨੇ ਗੋਲੀ ਚਲਾਇਆ, ਬਾਕੀ ਕਸਟਮਰ ਹੀ ਰੈਗੂਲਰ।
ਇਨਵੈਸਟੀਗੇਸ਼ਨ ਤੋਂ ਲੱਗਦਾ ਵੀ ਇਹਨਾਂ ਦੀ ਕੋਈ ਪਿੱਛੇ, ਇਹ ਵੀ ਆਪ ਵੀ ਅਲਰਟ ਰਹਿੰਦੇ ਸੀ ਕਿ ਵੈਪਨ ਪਰਸਨਲ ਰੱਖਿਆ ਹੋਇਆ ਸੀ। ਦੋ ਇਹਨਾਂ ਨੇ ਪ੍ਰਾਈਵੇਟ ਆਪਦੇ ਨਾਲ ਕੋਈ ਮੁੰਡੇ ਗਨਮੈਨ ਇੱਕ ਵੀ ਰੱਖੇ ਹੋਏ ਸੀਗੇ ਔਰ ਅੱਜ ਕੁਦਰਤੀ ਇਹਨਾਂ ਦਾ ਜਿਹੜਾ ਵੈਪਨ ਸੀ ਉਹ ਗੱਡੀ 'ਚ ਪਿਆ ਸੀਗਾ। ਐਂਡ ਹਜੇ ਤੱਕ ਦੀ ਇਹਨਾਂ ਦੀ ਸ਼ਾਇਦ ਵੀ ਕੋਈ ਅੰਮ੍ਰਿਤਪਾਲ ਬਾਠ ਬਾਠ ਹੈਗਾ ਨਾਲ ਦੇ ਅੱਗੇ ਮੀਆਂ ਵਾਲੀ ਪਿੰਡ ਤੋਂ, ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਹੈ। ਉਹਨੇ ਫੇਸਬੁੱਕ 'ਤੇ ਪਹਿਲੇ ਵੀ ਇੱਕ ਦੋ ਵਾਰ ਇਹਨਾਂ ਨੂੰ ਕੋਈ ਥ੍ਰੈਟਨਿੰਗ ਉਹ ਪਾਈ ਆ ਵੀ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਭੱਜਣਾ ਪਿਆ ਜਾਂ ਕਰਨਾ ਪਿਆ। ਤਾਂ ਮੇਬੀ ਕੁਛ ਹੋਰ ਐਂਗਲਸ 'ਤੇ ਵੀ, ਮੇਨ ਤਾਂ ਹਜੇ ਤੱਕ ਉਹੀ ਸਾਹਮਣੇ ਆਈ ਹੈ, ਬਾਕੀ ਹੋਰ ਐਂਗਲਸ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸਪੈਸੀਫਿਕ ਲੀਡਸ ਸਾਡੇ ਕੋਲ ਹੈਗੀਆਂ, ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ।
ਉੱਥੇ ਇੰਨਾ ਕੁ ਪਤਾ ਲੱਗਾ ਵੀ ਕਿ ਦੋ ਅਣਪਛਾਤੇ ਬੰਦੇ ਆਏ, ਇਹ ਸੋਨੂ ਜੀ ਕਟਿੰਗ ਕਰਾ ਰਹੇ, ਸੋਨੂ ਚੀਮਾ ਸਰਪੰਚ। ਦੋ ਬੰਦੇ ਆਏ, ਇੱਕ ਨੇ ਅੰਦਰ ਵੜ ਕੇ ਗੋਲੀਆਂ ਮਾਰਤੀਆਂ, ਬਾਅਦ ਚ ਭੱਜ ਗਏ।
ਅੱਛਾ ਸਰ, ਕਿੰਨੀਆਂ ਗੋਲੀਆਂ ਲੱਗੀਆਂ ਸੀ ਇਹਨਾਂ ਨੂੰ?
ਇਨਵੈਸਟੀਗੇਸ਼ਨ ਚੱਲ ਰਹੀ ਬਾਕੀ।
ਸਰ, ਗੋਲੀਆਂ ਕਿੰਨੀਆਂ ਲੱਗੀਆਂ ਇਹਨਾਂ ਨੂੰ?
ਗੋਲੀ ਪੋਸਟਮਾਰਟਮ ਤੋਂ ਪਤਾ ਲੱਗੂ ਕਿੰਨੀਆਂ ਵੱਜੀਆਂ, ਮੈਂ ਤੇ ਅਜੇ ਅੰਦਰ ਗਿਆ ਨਹੀਂ।
ਕਿਹੜੀ ਜਗ੍ਹਾ ਤੇ ਹੈਗੇ?
ਪੇਟ 'ਚ ਗੋਲੀ।
ਕਿਹੜੀ ਜਗ੍ਹਾ ਤੇ ਬੈਠੇ ਸੀ ਉਦੋਂ ਜਦੋਂ ਗੋਲੀ ਲੱਗੀ ਸੀ?
ਉਹ ਅੰਦਰ ਖੜੇ ਸੀ ਕਟਿੰਗ ਵਾਲੀ ਦੁਕਾਨ ਦੇ ਵਿੱਚ।
ਕਿੰਨੇ ਵਜੇ ਦਾ ਸਮਾਂ ਸੀ ਸਵੇਰੇ?
ਸਵੇਰੇ ਕੋਈ ਹੋਊ 8:30 9 ਵਜੇ।
ਪਰ ਮੈਨੂੰ ਇਹ ਗੱਲ ਦੱਸੋ, ਇਹਦਾ ਹੱਲ ਕੀ ਹੈ ਜੀ? ਮੈਂ ਐਮਐਲਏ ਮੰਨ ਲਓ, ਮੈਂ ਅੱਜ ਹੀ ਸੁਣੋ, ਮੈਂ ਅੱਜ ਆਪਣੇ ਗਨਮੈਨਾਂ ਨੂੰ ਕਹਿ ਰਿਹਾ ਸੀ, ਮੈਂ ਗਨਮੈਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਜੀ ਮੈਂ ਘਰੋਂ ਜਦੋਂ ਨਿਕਲਦਾ ਮੈਂ ਇਕੱਲਾ ਨਿਕਲਦਾ, ਇਕੱਲਾ ਮੈਂ ਤੁਰ ਪੈਂਦਾ, ਮੈਨੂੰ ਉੱਥੇ ਕੋਈ ਦੋ ਗੋਲੀਆਂ ਮਾਰ ਜੂ ਤਾਂ ਕੀ ਕਰੂਗਾ ਜੀ ਕੋਈ? ਵੀ ਜਿਹੜੇ ਜਿਹੜੇ ਲੋਕਾਂ ਦੇ ਮਨਾਂ 'ਚ ਜ਼ਹਿਰ ਪੈ ਰਹੇ, ਜਿਹੜੇ ਜਿਹੜੇ ਬੈਡ ਅਨਸਰ ਆ ਉਹ ਨਹੀਂ ਬਾਜ਼ ਆ ਰਹੇ, ਤੇ ਉਹਨਾਂ ਵਿਰੁੱਧ ਸਾਨੂੰ ਸਾਰਿਆਂ ਨੂੰ ਜਿੱਥੇ ਪ੍ਰਸ਼ਾਸਨ ਨੂੰ ਲੜਾਈ ਲੜਨੀ ਪਊਗੀ, ਸਮਾਜ ਨੂੰ ਵੀ ਸਾਨੂੰ ਉਹਨਾਂ ਦੇ ਵਿਰੁੱਧ ਖੜੇ ਹੋਣਾ ਪਊਗਾ। ਜੇ ਤਾਂ ਉਹਨਾਂ ਨੇ ਕੰਪਲੇਂਟ ਕੀਤੀ ਫਿਰ ਬਿਲਕੁਲ ਅਣਗਹਿਲੀ ਹੈ ਜੀ। ਹੁਣ ਕੰਪਲੇਂਟ ਬਾਰੇ ਮੈਨੂੰ ਜਾਣਕਾਰੀ ਨਹੀਂ।